ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਤੁਹਾਨੂੰ ਆਪਾਂ ਨੇ ਪਹਿਲਾਂ ਹੀ ਵੀਡੀਓ ਇੱਕ ਵਾਰ ਪਾਈ ਸੀਗੀ ਵੀ ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਕੋਈ ਖਰੀਦ ਵੇਚ ਦੀ ਵੀਡੀਓ ਪਵਾਉਣੀ ਹੋਵੇ ਆਪਣੇ ਚੈਨਲ ਤੇ, ਜਾਂ ਕੋਈ ਚੀਜ਼ ਵੇਚਣੀ ਹੋਵੇ, ਕੋਈ ਚੀਜ਼ ਲੈਣੀ ਹੋਵੇ, ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਹੈਗਾ ਤੇ ਆਪਾਂ ਆਪਣੇ ਚੈਨਲ ਤੇ ਐਡ ਕਰ ਦਾਂਗੇ। ਤੇ ਹੁਣ ਦੋ ਵੀਰਾਂ ਦੇ ਆਪਾਂ ਨੂੰ ਫੋਨ ਆਏ ਸੀਗੇ, ਜਿਨ੍ਹਾਂ ਨੂੰ ਕਿ ਕਿਸੇ ਚੀਜ਼ ਦੀ ਲੋੜ ਹੈ, ਆਪਾਂ ਤੁਹਾਨੂੰ ਦੱਸਾਂਗੇ। ਤੇ ਕਿਸਾਨ ਵੀਰੋ, ਹੁਣ ਪਹਿਲੇ ਨੰਬਰ ਤੇ ਤਾਂ ਜਿਹੜੇ ਵੀਰ ਦਾ ਫੋਨ ਆਇਆ ਗਾ, ਸਾਢੇ ਬਾਰਾਂ ਐਚ ਪੀ ਦੀ ਸਮਰਸੀਬਲ ਮੋਟਰ ਚਲਾਉਣ ਵਾਸਤੇ ਕਿਸਾਨ ਵੀਰੋ ਵੀਰ ਨੂੰ ਆਪਣੇ ਨੂੰ ਡਬਲ ਸਿਲੰਡਰ ਕਿਰਲੋਸਕਰ ਇੰਜਨ ਦੀ ਲੋੜ ਹੈ, ਤੇ ਜਾਂ ਫਿਰ ਸਿੰਪਲ ਹੋਵੇ ਜਾਂ ਕਿਰਲੋਸਕਰ ਹੋਵੇ, ਸਾਢੇ ਬਾਰਾਂ ਐਚ ਪੀ ਦੀ ਮੋਟਰ ਨੂੰ ਉਹ ਚਲਾਉਂਦਾ ਹੋਵੇ, ਡਬਲ ਸਿਲੰਡਰ ਜਨਰੇਟਰ ਤੇ ਲਾਉਣਾ ਵੀਰ ਨੇ। ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਉਹ ਨੰਬਰ ਤੇ ਕੰਟੈਕਟ ਕਰਕੇ ਵੀਰ ਨਾਲ ਸੰਪਰਕ ਕਰ ਸਕਦੇ ਹੋ ਸਿੱਧਾ। ਜਿਹੜੇ ਵੀਰ ਕੋਲ ਕਿਸੇ ਕੋਲ ਵਿਕਾਊ ਹੋਵੇ ਤਾਂ ਜ਼ਰੂਰ ਕੰਟੈਕਟ ਕਰਿਓ। ਤੇ ਬਾਕੀ ਕਿਸਾਨ ਵੀਰੋ, ਇੱਕ ਆਪਾਂ ਨੂੰ ਚੌਦਾਂ ਸੱਤ ਟਰਾਲੇ ਦੀ ਲੋੜ ਹੈ, ਚਾਹੇ ਜੈਕ ਵਾਲਾ ਹੋਵੇ, ਡਬਲ ਜੈਕ ਹੋਵੇ, ਚਾਹੇ ਹੋਵੇ ਉਹ ਵਿਦਆਊਟ ਜੈਕ। ਵਧੀਆ ਫਰਮੇ 'ਚ ਤਿਆਰ ਟਰਾਲਾ ਚਾਹੀਦਾ ਆਪਾਂ ਨੂੰ, ਜਿਹਦਾ ਫਰਮਾ ਹੋਵੇ, ਜਿੱਦਾਂ ਆਪਣੇ ਮਤਲਬ ਕਿ ਵਧੀਆ ਕਿਸੇ ਫਰਮ ਦਾ ਬਣਿਆ ਹੋਇਆ ਤੇ ਵਧੀਆ ਟਾਟਾ ਸੇਲ ਦਾ ਮਾਲ ਲੱਗਿਆ ਹੋਵੇ, ਤੇ ਵਧੀਆ ਮਤਲਬ ਕਿ ਜਿੱਦਾਂ ਆਪਾਂ ਕਹਿੰਦੇ ਵੀ ਬੱਤ ਵਧੀਆ ਹੋਵੇ ਟਰਾਲੇ ਦੀ, ਕਿਉਂਕਿ ਲੋਡ ਦੀ ਕੰਮ ਲੈਣਾ ਆਪਾਂ ਨੇ, ਆਲੂਆਂ ਦੇ ਕੰਮ ਤੇ ਚਲਾਉਣਾ। ਤੇ ਆਪਣੇ ਨਾਲ ਬੰਦਾ ਕੰਟੈਕਟ ਕਰ ਸਕਦਾ, ਛਿਆਨਵੇਂ ਪੰਜ ਸੌ ਤੀਹ ਅੱਸੀ ਅੱਠ ਸੌ ਨੰਬਰ ਆਪਣਾ ਨੰਬਰ ਆ, ਤੇ ਤੁਹਾਡਾ ਨੀਚੇ ਸਕਰੀਨ ਤੇ ਵੀ ਚੱਲ ਰਿਹਾ ਨੰਬਰ, ਤੁਸੀਂ ਉਹ ਵੀ ਉਹ ਮੇਰਾ WhatsApp number, ਉਹਦੇ ਤੇ ਫੋਟੋ ਵਗੈਰਾ ਭੇਜ ਸਕਦੇ ਹੋ ਜਿਹਦੇ ਲਵੇ ਕੋਈ ਵਿਕਾਊ ਹੋਵੇ, ਚਾਹੇ ਟੀ ਐਸ ਬੀ ਦਾ ਹੋਵੇ, ਚਾਹੇ ਮਤਲਬ ਕਿ ਪਲਾਹ ਵਾਲਿਆਂ ਦਾ ਹੋਵੇ, ਚਾਹੇ ਨੂਰ ਮਹਿਲ ਵਾਲਿਆਂ ਦਾ ਹੋਵੇ, ਚਾਹੇ ਕੋਈ ਵੀ ਲੋਕਲ ਹੋਵੇ, ਪਰ ਮਤਲਬ ਕਿ ਬੱਤ ਉਹਦੀ ਵਧੀਆ ਹੋਵੇ, ਝੂਟਾ ਨਾ ਮਾਰਦਾ ਹੋਵੇ ਟਰਾਲਾ। ਤੇ ਆਪਾਂ ਦੋਨੇ ਚੀਜ਼ਾਂ ਦੀ ਜਿਹੜੀ ਆਪਾਂ ਨੂੰ ਲੋੜ ਹੈ ਤਾਂ ਤੁਸੀਂ ਉਹ ਪੂਰੀ ਕਰ ਸਕਦੇ ਹੋਗੇ। ਜੇ ਜਿਹੜਾ ਟਰਾਲਾ ਗਾ ਉਹਦੇ ਨਾਲ ਮੈਂ ਵੀਰ ਨਾਲ ਆਪਣੇ ਆਪ ਸੰਪਰਕ ਕਰ ਲੂੰ, ਤੁਸੀਂ ਉਹਦਾ ਸਿਰਫ ਮੇਰੇ WhatsApp number ਤੇ ਫੋਟੋਆਂ ਭੇਜ ਕੇ ਤੇ ਰੇਟ ਜ਼ਰੂਰ ਦੱਸ ਦਿਓ। ਤੇ ਕਿਸੇ ਵੀ ਕਿਸਾਨ ਵੀਰ ਨੇ ਜਿਹੜੇ ਨੇ ਹੁਣ ਆਪਣੇ ਚੈਨਲ ਦੇ ਉੱਪਰ ਐਡ ਪਵਾਉਣੀ ਹੋਵੇ ਕਿਸੇ ਵੀ ਸੰਦ ਦੀ ਖਰੀਦ ਵੇਚ ਦੀ, ਤੇ ਉਹ ਆਪਣੇ ਨਾਲ ਸਿੱਧਾ WhatsApp number ਤੇ ਸੰਪਰਕ ਕਰ ਸਕਦਾ, ਆਪਾਂ ਬਿਲਕੁਲ ਫ੍ਰੀ ਐਡ ਕਰ ਦਾਂਗੇ। ਧੰਨਵਾਦ।